ਸ਼ਨੀਵਾਰ ਨੂੰ Jalandhar ਦੇ ਸੰਗਤ ਨਗਰ 'ਚ ਹੋਏ ਆਪਸੀ ਰੰਜਿਸ਼ ਦੇ ਚੱਲਦੇ ਕਤਲ ਕੇਸ ਨੂੰ ਪੁਲਿਸ ਨੇ ਹੱਲ ਕਰ ਲਿਆ। ਦੋ ਦਿਨਾਂ ਵਿੱਚ ਪੁਲਿਸ ਨੇ ਇਸ ਮਾਮਲੇ 'ਚ ਦੋ ਸਗੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਨਾਲ ਹੀ ਪੁਲਿਸ ਇਸ ਕਤਲ ਕੇਸ ਵਿੱਚ ਇਸਤੇਮਾਲ ਹੋਏ ਪਿਸਤੌਲ ਨੂੰ ਵੀ ਬਰਾਮਦ ਕਰਨ ਦੀ ਗੱਲ ਕਹਿ ਰਹੀ ਹੈ। Jalandhar ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਮ੍ਰਿਤਕ ਜੱਸਾ ਦੇ ਭਰਾ ਦੇ ਬਿਆਨਾਂ ਤੇ ਨੌਂ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਹਨਾਂ ਦੋਸ਼ੀਆਂ ਦੀ ਤਲਾਸ਼ ਲਈ ਉਹਨਾਂ ਵੱਲੋਂ ਜਗ੍ਹਾ-ਜਗ੍ਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕਤਲ ਕੇਸ ਦੇ ਦੋ ਦੋਸ਼ੀ ਮਕਸੂਦਾ ਵਿੱਚ ਦੇਖੇ ਗਏ ਨੇ, ਜਿਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਇੱਕ ਜਸਪ੍ਰੀਤ ਸਿੰਘ ਏਲੀਅਸ ਜੱਸਾ ਦਾ ਮਰਡਰ ਹੋਇਆ ਸੀਗਾ ਡਿਵੀਜ਼ਨ ਨੰਬਰ ਦੋ ਪੁਲਿਸ ਸਟੇਸ਼ਨ ਦੇ ਅੰਡਰ। ਇਮੀਡੀਏਟਲੀ ਸਾਰੇ ਸੀਨੀਅਰ ਅਫਸਰਸ ਮੌਕੇ ਤੇ ਪਹੁੰਚੇ ਔਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਸੀ। ਉਹਦੇ 'ਚ ਉਹਨਾਂ ਦੇ ਮਰਨ ਵਾਲੇ ਦੇ ਬ੍ਰਦਰ ਦੇ ਅ, ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਮਰਡਰ ਦਾ ਤੇ ਆਰਮਜ਼ ਐਕਟ ਦਾ। ਉਹਨਾਂ ਨੇ ਉਹਦੇ ਵਿੱਚ ਨੌ ਮੁਲਜ਼ਮ ਸੀਗੇ ਲਿਖਾਏ ਐਜ਼ ਪਰ ਐਫ ਆਈ ਆਰ ਔਰ ਪਰਸਨਲ ਰੀਜ਼ਨ ਉਹ 'ਚ ਉਹਨਾਂ ਨੇ ਬਿਆਨ ਕੀਤਾ ਸੀ। ਛੇ ਬਾਈ ਨੇਮ ਸੀਗੇ ਜੋ ਕਿ ਫੈਮਿਲੀ ਮੈਂਬਰ ਸੀਗੇ ਤੇ ਤਿੰਨ ਅਣਪਛਾਤੇ। ਸੋ ਉਹਦੇ 'ਚ ਜਿਹੜੇ ਮੇਨ ਮੁਲਜ਼ਮ ਨੇ ਅਜੇ ਕੁਮਾਰ ਏਲੀਅਸ ਕਾਲੂ ਤੇ ਵਿਜੇ ਅ, ਮਸੀਹ, ਦੋਨੇ ਬ੍ਰਦਰ ਨੇ, ਇਹ ਅਸੀਂ ਗ੍ਰਿਫਤਾਰ ਕੀਤੇ ਔਰ ਵੈਪਨ ਆਫ ਆਫੈਂਸ ਜਿੰਨਾ ਮਰਡਰ ਹੋਇਆ ਉਹ ਵੀ ਬਰਾਮਦ ਹੋ ਚੁੱਕਾ ਇਹਨਾਂ ਤੋਂ। ਅ, ਮਕਸੂਦਾ ਚੌਂਕ ਜੀਟੀ ਰੋਡ ਦੇ ਨੇੜੇ ਇਹ ਰਾਤ ਨੂੰ ਤਕਰੀਬਨ ਸਾਢੇ ਗਿਆਰਾਂ ਦੇ ਕਰੀਬ ਇਹ ਗ੍ਰਿਫਤਾਰ ਕੀਤੇ ਗਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਪਰਚੇ ਆ?
ਇਹਨਾਂ ਦੇ ਖਿਲਾਫ ਬਾਰਾਂ ਮੁਕੱਦਮੇ ਇੱਕ ਮੁਲਜ਼ਮ ਦੇ ਆ ਤੇ ਦੋ ਮੁਕੱਦ- ਅ, ਮੁਕੱਦਮੇ ਜਿਹੜੇ ਲੜਾਈ ਝਗੜੇ ਦੇ ਔਰ ਐਕਸਾਈਜ਼ ਐਕਟ ਦੇ ਦੂਸਰੇ ਬ੍ਰਦਰ ਦੇ ਖਿਲਾਫ ਹੈ।
ਦੋਵੇਂ ਸਗੇ ਸਗੇ ਬ੍ਰਦਰ ਨੇ ਜਾਂ ਫਿਰ?
ਸਕੇ ਬ੍ਰਦਰ ਹੈ ਜੀ।
ਦੱਸ ਦਈਏ, ਜੱਸੇ ਦਾ ਉਸ ਸਮੇਂ ਕਤਲ ਕਰ ਦਿੱਤਾ ਗਿਆ ਸੀ ਜਦੋਂ ਉਹ ਆਪਣੇ ਘਰ ਜਾ ਰਿਹਾ ਸੀ। ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਸੀ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕਾਲੂ ਨਾਮਕ ਵਿਅਕਤੀ ਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਸਨ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।